ਮੋਦੀ ਸਰਕਾਰ ਮੁਰਦਾਬਾਦ। ਕਾਲੇ ਕਿਰਤ ਕਾਨੂੰਨ ਰੱਦ ਕਰੋ। ਮੋਦੀ ਸਰਕਾਰ ਮੁਰਦਾਬਾਦ। ਕਿਸਾਨ ਮਜ਼ਦੂਰ ਮੁਲਾਜ਼ਮ ਏਕਤਾ ਜਿੰਦਾਬਾਦ।
ਕੇ ਪ੍ਰਧਾਨ ਟੈਕਨੀਕਲ ਸਰਵਿਸ ਸਰਕਲ ਫਰੀਦਕੋਟ, ਜੋ ਅੱਜ 10 ਟ੍ਰੇਡ ਯੂਨੀਅਨ ਅਤੇ ਸੰਯੁਕਤ ਕਿਸਾਨ ਮੋਰਚਾ ਤੇ ਮਜ਼ਦੂਰ ਜਥੇਬੰਦੀਆਂ ਵੱਲੋਂ ਦੇਸ਼ ਵਿਆਪੀ ਜਿਹੜੀ ਹੜਤਾਲ ਆ, ਜਿਹੜੇ ਮੋਦੀ ਸਰਕਾਰ ਜਿਹੜੇ ਲੋਕ ਪੱਖੀ ਜਿਹੜੇ ਕਾਨੂੰਨ ਆ ਉਹ ਲੋਕਾਂ ਦੇ ਖਿਲਾਫ ਲੈ ਕੇ ਆ ਰਹੀ ਆ, ਉਹਦੇ ਵਿਰੋਧ ਦੇ ਵਿੱਚ ਅੱਜ ਜਿਹੜੀ ਹੈਗੀ ਆ ਦੇਸ਼ ਵਿਆਪੀ ਹੜਤਾਲ ਦੇ ਵਿੱਚ ਜਿਹੜੇ ਸਾਡੇ ਕਾਮੇ ਆ ਉਹ ਹਿੱਸਾ ਲੈ ਰਹੇ ਨੇ ਅਤੇ ਇਹ ਜਿੰਨੇ ਵੀ ਲੋਕ ਵਿਰੋਧੀ ਕਾਨੂੰਨ ਮੋਦੀ ਸਰਕਾਰ ਲੈ ਕੇ ਉਹਦੀ ਬਹੁਤ ਬਹੁਤ ਨਿਖੇਧੀ ਕਰਦੇ ਆ, ਤਾਂ ਜੋ ਸੰਘਰਸ਼ਾਂ ਦੇ ਰੂਪ ਦੇ ਵਿੱਚ ਜਥੇਬੰਦੀਆਂ ਸੰਘਰਸ਼ ਕਰਕੇ ਜਿਹੜੇ ਇਹ ਮੋਦੀ ਕਾਨੂੰਨ ਲੈ ਕੇ ਆਈ ਉਹਨੂੰ ਵਾਪਸ ਕਰਵਾਏ ਜਾਣ। ਬਿਲਕੁਲ ਇਹ ਮੋਦੀ ਸਰਕਾਰ ਜਿਹੜੀ ਹੈਗੀ ਆ ਕਾਰਪੋਰੇਟ ਘਰਾਣਿਆਂ ਨੂੰ ਜਿਹੜੇ ਹੈਗੇ ਆ ਸਰਕਾਰੀ ਅਦਾਰੇ ਵੇਚਣ ਤੇ ਤੁਲੀ ਹੋਈ ਹੈ। ਲਗਭਗ ਪੌਣੀ ਸਦੀ ਹੋ ਗਈ ਦੇਸ਼ ਆਜ਼ਾਦ ਹੋਏ ਤੋਂ। ਡਾਕਟਰ ਭੀਮ ਰਾਓ ਅੰਬੇਦਕਰ ਵੱਲੋਂ ਜਿਹੜੇ ਵੀ ਕਾਨੂੰਨ ਲੋਕ ਪੱਖੀ ਬਣਾਏ ਗਏ ਸੀ ਉਹਨਾਂ ਨੂੰ ਤੋੜ ਕੇ ਲੋਕ ਵਿਰੋਧੀ ਕਾਨੂੰਨ ਬਣਾ ਕੇ ਕਾਰਪੋਰੇਟ ਘਰਾਣਿਆਂ ਦੇ ਹੱਕ ਦੇ ਵਿੱਚ ਜਿਹੜੇ ਕਾਨੂੰਨ ਬਣਾਏ ਜਾ ਰਹੇ ਆ, ਇਸ ਦੀ ਜਿਹੜੀ ਟ੍ਰੇਡ ਯੂਨੀਅਨ ਜਾਂ ਜਿਹੜੇ ਵੀ ਸਮਝਦਾਰ ਲੋਕ ਨੇ ਉਹ ਤਾਂ ਬਹੁਤ ਬਹੁਤ ਵਿਰੋਧ ਕਰ ਰਹੇ ਨੇ ਤੇ ਨਾਲ ਹੀ ਇਹਦੀ ਨਿਖੇਧੀ ਕਰ ਰਹੇ ਨੇ। ਬਿਲਕੁਲ।
ਮੇਰਾ ਨਾਮ ਜਗਵਿੰਦਰ ਕੌਰ ਰਾਜਿਆਣਾ, ਕਿਰਤੀ ਕਿਸਾਨ ਯੂਨੀਅਨ ਔਰਤ ਵਿੰਗ। ਦੇਖੋ ਜੀ, ਸਭ ਤੋਂ ਵੱਡੀਆਂ ਮੰਗਾਂ ਜਿਹੜੀਆਂ ਤਾਂ ਹੈਗੀਆਂ, ਇੱਕ ਤਾਂ ਜਿਹੜਾ ਵਪਾਰ ਸਮਝੌਤਾ ਹੋਇਆ ਫ੍ਰੀ ਟਰੈਪ ਵਾਲਾ, ਉਹਦੇ ਤੇ ਅੱਜ ਜਿਹੜਾ ਇੱਕ ਚਾਰ ਲੇਬਰ ਕੋਡ ਲੈ ਕੇ ਆ ਰਹੀ ਹੈ, ਇੱਕ ਬਿਜਲੀ ਬਿੱਲ ਵਾਲਾ 2025 ਇਹ ਰੱਦ ਕਰਵਾਉਣ ਵਾਸਤੇ, ਇੱਕ ਇਹਨਾਂ ਨੇ ਜਿਹੜਾ ਲਿਆਂਦਾ ਵਾ ਬਿਜਲੀ ਬਿੱਲ ਵਾਲਾ ਉਹਨੂੰ ਰੱਦ ਕਰਵਾਉਣਾ, ਇੱਕ ਬੀਜ ਬਿੱਲ ਲੈ ਕੇ ਆਏ ਆ ਕਿ ਜਿਹੜਾ ਕਾਰਪੋਰੇਟ ਘਰਾਣੇ ਆ ਉਹ ਇੱਕੋ ਕੰਪਨੀ ਹੋਊਗੀ ਜਿਹੜੀ ਸਾਨੂੰ ਬੀਜ ਦੇਊਗੀ, ਤਾਂ ਉਹਨਾਂ ਨੂੰ ਲੈ ਕੇ ਜਿਹੜਾ ਅੱਜ ਦਾ ਜਿਹੜਾ ਧਰਨਾ ਵਾ ਇਹ ਰੱਖਿਆ ਗਿਆ ਵਾ। ਦੇਖੋ ਜੀ, ਇਹਨਾਂ ਨੇ ਤਾਂ ਪਹਿਲਾਂ ਜਦੋਂ ਤਿੰਨ ਕਾਨੂੰਨ ਬਣਾਏ ਸੀ ਉਦੋਂ ਵੀ ਕਹਿ ਰਹੇ ਸੀ ਕਿ ਕਿਸਾਨਾਂ ਦੀ ਜਿਹੜੀ ਆਮਦਨ ਆ ਉਹ ਦੁੱਗਣੀ ਕਰਨਗੇ, ਉਹਨਾਂ ਦੇ ਫਾਇਦੇ ਵਾਸਤੇ ਆ, ਤਾਂ ਉਹ ਵੀ ਕਾਨੂੰਨ ਜਿਹੜੇ ਅਸੀਂ ਰੱਦ ਕਰਾਏ ਸੀ। ਤਾਂ ਇਹ ਵੀ ਜਿਹੜੇ ਕਾਨੂੰਨ ਆ ਇਹ ਲੈ ਕੇ ਆਈ ਆ, ਇਹ ਕਿਸਾਨ ਮਾਰੂ ਵੀ ਆ, ਮਜ਼ਦੂਰ ਮਾਰੂ ਵੀ ਔਰ ਜਿਹੜੇ ਮੁਲਾਜ਼ਮ ਮਾਰੂ ਵੀ ਕਾਨੂੰਨ ਜਿਹੜੇ ਇਹਨਾਂ ਨੇ ਬਣਾਏ ਆ, ਇਹੋ ਜਿਹੇ ਕਾਨੂੰਨ ਸਾਨੂੰ ਨਹੀਂ ਚਾਹੀਦੇ। ਜਿਸ ਤਰ੍ਹਾਂ ਦੇ ਪਹਿਲਾਂ ਕਾਨੂੰਨ ਸੀਗੇ ਸਾਨੂੰ ਉਸੇ ਕਾਨੂੰਨਾਂ ਨੂੰ ਜਿਹੜਾ ਉਹ ਵਾਪਸ ਹੀ ਰੱਖਣਾ ਚਾਹੀਦਾ। ਕਿਉਂਕਿ
ਜਿਹੜੀ ਪੂਰੇ ਭਾਰਤ ਦੇ ਵਿੱਚ ਟ੍ਰੇਡ ਯੂਨੀਅਨ ਦੇ ਸੱਦੇ ਤੇ ਸੰਯੁਕਤ ਕਿਸਾਨ ਮੋਰਚੇ ਦੇ ਦਿਸ਼ਾ ਨਿਰਦੇਸ਼ਾਂ ਦੇ ਵਿੱਚ ਅਸੀਂ ਜ਼ਿਲ੍ਹਾ ਮੋਗਾ ਵੱਲੋਂ ਪੂਰੀ ਭਰਵੀਂ ਗਿਣਤੀ ਦੇ ਵਿੱਚ ਇਸ ਹੜਤਾਲ ਦੇ ਵਿੱਚ ਸ਼ਾਮਲ ਹੋਏ ਆ। ਜੋ ਸਾਡੀਆਂ ਕੇਂਦਰ ਦੀਆਂ ਸਰਕਾਰਾਂ ਚਾਹੇ ਸਟੇਟ ਗਵਰਨਮੈਂਟਾਂ ਨੇ ਰਲ ਕੇ ਇੱਕ ਕਿਸਾਨੀ ਨੂੰ, ਜਵਾਨੀ ਨੂੰ ਔਰ ਮੁਲਾਜ਼ਮਾਂ ਨੂੰ, ਕੁੱਲ ਵਰਗ ਨੂੰ ਨੱਪਣ ਦੇ ਉੱਤੇ ਲੱਗੇ ਹੋਏ ਆ। ਅਸੀਂ ਇਹਨਾਂ ਦੀ ਆਵਾਜ਼ਾਂ ਨੂੰ ਉਠਾਉਣ ਵਾਸਤੇ ਜਿਵੇਂ ਕੇਂਦਰ ਸਰਕਾਰ ਨੇ ਸਿਰੇ ਭਾਰਤ ਦਾ ਤੇ ਅਮਰੀਕਾ ਦਾ ਸਮਝੌਤਾ ਕੀਤਾ, ਉਹਨੂੰ ਅਸੀਂ ਉੱਪਰ ਚੱਕਣ ਵਾਸਤੇ ਵੀ ਇਹ ਸਮਝੌਤਾ ਜਿਹੜਾ ਇਹ ਕਿਸਾਨ ਮਾਰੂ ਆ, ਜਵਾਨ ਮਾਰੂ ਆ, ਮਜ਼ਦੂਰ ਮਾਰੂ ਸਮਝੌਤਾ, ਇਹਦੇ ਤੇ ਇਹਨੂੰ ਰੱਦ ਕੀਤਾ ਜਾਵੇ। ਜਿਹੜੇ ਸਾਈਨ ਕਰਨ ਤੋਂ ਪਹਿਲਾਂ ਇਹ ਸੋਚਿਆ ਜਾਵੇ ਵੀ ਅੱਜ ਤੁਹਾਡੇ ਹਜ਼ਾਰਾਂ ਲੱਖਾਂ ਕਿਸਾਨਾਂ ਦੇ ਉੱਤੇ ਡੈਥ ਵਾਰੰਟ ਦੇ ਉੱਤੇ ਅਸੀਂ ਸਾਈਨ ਕਰਨ ਜਾ ਰਹੇ ਹਾਂ। ਇਹਨਾਂ ਨੂੰ ਅਸੀਂ ਕਦੇ ਵੀ ਇਹ ਪ੍ਰਵਾਨ ਨਹੀਂ ਕਰਾਂਗੇ, ਅਸੀਂ ਇਹਨੂੰ ਲਾਗੂ ਨਹੀਂ ਹੋਣ ਦੇਵਾਂਗੇ। ਇਹ ਸਮਝੌਤੇ ਆ ਜਿਹੜੇ WTO ਦੇ ਸਮਝੌਤੇ ਗੈਰ ਉਦੋਂ ਦੇ ਲੱਗੇ ਉਹ ਲਾਗੂ ਕਰਨ ਤੇ ਸਰਕਾਰਾਂ ਤੁਲੀਆਂ ਹੋਈਆਂ, ਅਸੀਂ ਇਹਨਾਂ ਦਾ ਸਖਤ ਵਿਰੋਧ ਕਰਦੇ ਹਾਂ। ਇਹਨਾਂ ਨੂੰ ਸਰਕਾਰ ਨੂੰ ਚੇਤਾਵਨੀ ਦਿੰਦੇ ਹਾਂ, ਇਹਨਾਂ ਨੂੰ ਰੱਦ ਕੀਤਾ ਜਾਵੇ, ਇਹਨਾਂ ਸਮਝੌਤਿਆਂ ਨੂੰ ਬਾਹਰ, ਖੇਤੀ ਨੂੰ ਔਰ ਡੇਅਰੀ ਫਾਰਮ ਨੂੰ ਖਾਸ ਕਰਕੇ ਬਾਹਰ ਰੱਖਿਆ ਜਾਵੇ ਤਾਂ ਜੋ ਸਾਡੇ ਲੋਕਾਂ ਦੀ ਆਰਥਿਕ ਸੱਟ ਨਾ ਵੱਜੇ। ਦੇਖੋ ਜੀ, ਇਸ ਤਰ੍ਹਾਂ 2020 ਦੇ ਵਿੱਚ ਜਿਹੜੇ ਬਿੱਲ ਆਏ ਸੀ, ਭਾਜਪਾ ਸਰਕਾਰ, ਕੇਂਦਰ ਸਰਕਾਰ ਤਾਂ ਉਦੋਂ ਵੀ ਕਹਿੰਦੀ ਸੀ ਵੀ ਇਹ ਤੁਹਾਡੇ ਹਿੱਤ ਦੇ ਵਿੱਚ ਹੈ, ਪਰ ਉਹ ਅਖੀਰ ਹਿੱਤ ਦੇ ਵਿੱਚ ਗੁਰੂ ਨਾਨਕ ਦੇਵ ਜੀ ਗੁਰਪੁਰਬ ਤੇ ਸਾਡੇ ਮਾਨਯੋਗ ਪ੍ਰਧਾਨ ਮੰਤਰੀ ਜੀ ਨੇ ਮਾਫੀ ਮੰਗ ਕੇ ਵਾਪਸ ਲਏ ਸੀਗੇ। ਉਸੇ ਤਰ੍ਹਾਂ ਹੀ ਅੱਜ ਇਹਨਾਂ ਦੇ ਜਿਹੜੇ ਭਾਜਪਾ ਦੇ ਕਾਰਕੁਨ ਹੈ, ਜਿਹੜੇ ਸੀਨੀਅਰ ਆਗੂ ਆ, ਉਹ ਸਾਨੂੰ ਸਮਝਾਉਣ ਤੇ ਲੱਗੇ ਹੋਏ ਆ ਵੀ ਇਹ ਤੁਹਾਡੇ ਹਿੱਤ ਦੇ ਵਿੱਚ ਹੈ। ਜਦੋਂ ਕੁੱਲ ਵਰਗ ਇਸ ਗੱਲ ਦਾ ਵਿਰੋਧ ਕਰ ਰਿਹਾ, ਇਹਦਾ ਮਤਲਬ ਵਰਗ ਸਿਆਣਾ ਹੈ। ਤੁਸੀਂ ਆਗੂ ਲੋਕਾਂ ਨੂੰ ਬੇਨਤੀ ਕਰਦੇ ਆ, ਤੁਸੀਂ ਸਿਆਣੇ ਬਣ ਜਾਓ, ਲੋਕਾਂ ਦੇ ਹਿੱਤ ਦੇ ਵਿੱਚ ਗੱਲ ਕਰੋ, ਲੋਕਾਂ ਦੇ ਪੱਖ ਦੀ ਗੱਲ ਕਰੋ, ਇਹਨਾਂ ਨੂੰ ਜਿਹੜੇ ਸਮਝੌਤੇ ਇਹਨਾਂ ਨੂੰ ਰੱਦ ਕਰੋ। ਦੇਖੋ ਜੀ, ਇਹ ਅੱਜ ਸਾਡੀ ਇੱਕ ਸ਼ੁਰੂਆਤ ਹੈ, ਇਸ ਤੋਂ ਬਾਅਦ ਦੇ ਵਿੱਚ ਹੋਰ ਸਖਤ ਕਦਮ ਚੱਕੇ ਜਾਣਗੇ ਜੇ ਸਰਕਾਰ ਨੇ ਪਿੱਛੇ ਕਦਮ ਨਾ ਚੱਕਿਆ। ਇਹਨੂੰ ਅਸੀਂ ਕਦੇ ਕਿਸੇ ਵੀ ਕੀਮਤ ਤੇ ਲਾਗੂ ਨਹੀਂ ਹੋਣ ਦੇਵਾਂਗੇ।